ਸਾਰੇ ਪਟਿਆਲਵੀਜ਼ ਨੂੰ ਸਸ਼ੇਕਾਲ ਜਿਵੇਂ ਕਿ ਇਹ মিডিਆ ਹੀ ਚਾਹ ਰਹਾ ਤੇ ਲੋਕਾਂ ਦੀ ਵੀ ਕੁਐਰੀ ਆ ਰਹੀ ਹੈਗੀ ਕਿ ਜਿਹੜੀ ਮੌਕ ਡ੍ਰਿਲ ਹੋਣਾ ਲਈ ਹੈ ਬਲੈਕਆਊਟ ਹੋਣਾ ਲਾ ਹੈ ਉਹਦੇ ਵਿੱਚ ਕੀ ਹੋਣਾ ਹੈਗਾ ਤਾਂ ਮੇਰੀ ਸਾਰਿਆਂ ਨੂੰ ਇਸ ਮੈਸੇਜ ਤੇ ਰਾਈ ਇਹ ਸੂਚਨਾ ਦੇਣ ਦਾ ਫਰਜ਼ ਬੰਦਾ ਹੈਗਾ ਕਿ ਕਿਸੇ ਵੀ ਪੈਨਿਕ ਦੀ ਕਿਸੇ ਤਰੀਕੇ ਦੀ ਲੋੜ ਨਹੀਂ ਹੈਗੀ ਜਿਵੇਂ ਕਿ ਪਹਿਲਾਂ ਸਿਵਲ ਡਿਫੈਂਸ ਲਾਈਨਿੰਗ ਚੱਲਦੀ ਹੁੰਦੀ ਸੀਗੀ ਇਹੋ ਜਿਹੇ ਦੀ ਮੌਕ ਡ੍ਰਿਲਸ ਵੀ ਹੁੰਦੀਆਂ ਰਹੀਆਂ ਹੈਗੀਆਂ ਤਾਂ ਉਸੇ ਦੀ ਲਗਾਤਾਰਤਾ ਇਹ ਚੋਂ ਅਸੀਂ ਫੇਰ ਇਸ ਨੂੰ ਇੱਕ ਬਰੀ ਰਿਵਾਈਵ ਜਿਆ ਕਰ ਰਹੇ ਹਾਂ तो जिमें कि देखिया भी होना कि बॉर्डर डिस्ट्रिक्स होके भी हटी है तो देर इज नथिंग टू पैनिक पहली चीज तो दूजी जी जस्ट ये प्रिपेयरनेस होंगी है थोड़ी जी अवेयरनैस की कोशिश होंगी हैगी कि जेकर कुछ कद हों हाउ टू रिएक्ट टू दैट सिचुएशन ਤਾ ਇਹ ਬੇਸ ਦੇ ਜਿਹੜੇ ਸਾਇਰਨਸ ਹੁੰਦੇ ਹੈਗੇ ਉਹਨਾਂ ਦੀ ਅਸੀਂ ਟੈਸਟਿੰਗ ਵੀ ਕਰਾਂਗੇ ਤੇ ਕੱਲ ਨੂੰ ਇੱਕ ਛੋਟੀ ਜਿਹੀ ਡ੍ਰਿਲ ਅਸੀਂ ਕਰੀਬਨ 4 ਵਜੇ ਕਰਾਂਗੇ ਜਿਹਦੇ ਵਿੱਚ ਜਸਟ ਇਹਦਾ ਫਾਰਮੈਲਿਟੀ ਇਹ ਹੁੰਦੀ ਹੈ ਜਿੱਦਾਂ ਕਿ ਆਪਾਂ ਫਲਡ ਪ੍ਰੋਟੈਕਸ਼ਨ ਜਾਂ ਕਿਸੇ ਤਰੀਕੇ ਦੇ ਕਰਦੇ ਹਾਂ ਕਿ ਐਨਡੀਆਰਫ ਐਸਡੀਆਰਫ ਦੇ ਨਾਲ ਤਾਂ ਜੇ فرض ਕਰੋ ਕਿ ਕੋਈ ਐਡਵਰਸਿਟੀ ਹੁੰਦੀ ਹੈ ਤਾਂ ਉਹਦੇ ਵਿੱਚ ਮੈਡੀਕਲ ਫਾਇਰ ਫਾਈਟਿੰਗ ਹੋ ਗਈ ਆਪਣੀ ਫੁੱਲ ਸਲਾਈਜ਼ਨਿੰਗ ਹੋ ਗਈ ਬਾਕੀ ਸਾਰੀ ਸਿਵਲ ਡਿਫੈਂਸ ਸਲਾਈਜ਼ਨਿੰਗ ਹੋ ਗਈ ਕਿ ਕਿਦਾਂ ਆਪਾਂ ਰਿਐਕਟ ਕਰਨਾ ਹੈਗਾ ਉਹਦੇ ਬਾਰੇ ਹੈਗੀ ਤਾਂ ਇਟਸ ਜਸਟ ਅ ਡ੍ਰਿਲ ਨਾਥਿੰਗ ਮੋਰ और जड़ा ब्लैकआउट की गल हैगी अ कोशिश करा कि लिमिटेड एरिया करके लोगों को सेंसीटाइज किया जा सकन कि सायरनस की किदा की आवाज है वॉट प्रीकोशन नीड टू बी टेकन असं वीडियो भी जारी कर दाँगे ताकि सारियां ये बारे अवेयरनेस भी हो तरीके की पैनिक की लड़ नहीं हैगी ਤੇ ਕੋਈ ਵੀ ਹੋਰ ਇਨਫਰਮੇਸ਼ਨ ਜਾਂ ਕੋਈ ਇਦਾਂ ਦੀ ਮਿਸ ਇਨਫਰਮੇਸ਼ਨ ਜਾਂ ਕਿਸੇ ਸੋਸ਼ਲ ਮੀਡੀਆ 'ਤੇ ਰਾਈ ਚੱਲ ਰਹੀ ਹੈ ਤਾਂ ਉਹਨਾਂ ਤੇ ਯਕੀਨ ਨਾ ਕੀਤਾ ਜਾਵੇ ਜੋ ਵੀ ਕੁਝ ਹੋਊਗਾ ਅਸੀਂ ਫਰਸਟ ਹੈਂਡ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਇੱਕ ਅਵੇਅਰਨੈਸ ਡ੍ਰਿਲ ਹੈਗੀ ਤੇ ਮੈਨੂੰ ਲੱਗਦਾ ਹੈਗਾ ਕਿ ਸਾਰਿਆਂ ਨੂੰ ਪਤਾ ਵੀ ਹੋਣਾ ਚਾਹੀਦਾ ਹੈ ਪਹਿਲੇ ਹੁੰਦੀ ਆ ਰਹੀ ਹੈਗੀ ਉਸੇ ਦੀ ਲਗਾਤਾਰ ਚ ਕੰਟੀਨਿਊਟੀ ਚ ਡ੍ਰਿਲ ਹੋਵੇਗੀ ਥੈਂਕ ਯੂ